ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਮੋਗੇ ਜ਼ਿਲ੍ਹੇ ਦਾ ਮਾਣਮੱਤਾ ਨਗਰ ਆ ਪਿੰਡ, ਮੋਗੇ ਤੋਂ ਬਰਨਾਲਾ ਰੋਡ ਦੇ ਉੱਤੇ ਸਥਿਤ ਆ। ਪਿੰਡ ਦਾ ਨਾਮ ਆ ਬਲਾਸਪੁਰ। ਬਲਾਸਪੁਰ ਪਿੰਡ ਮਿੱਤਰੋ ਜਾਣਿਆ ਪਹਿਚਾਣਿਆ ਪਿੰਡ ਆ, ਵੱਡਾ ਪਿੰਡ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਚਾਰ ਜਾਨਵਰ ਵਿਕਾਊ ਆ ਮਿੱਤਰੋ। ਇੱਕ ਤਾਂ ਜਿਹੜੇ ਭਰਾਵਾਂ ਨੂੰ ਬੂਰਾ ਨੀਲੀ ਰਾਵੀ ਦਾ ਕੱਟਾ ਚਾਹੀਦਾ, ਉਹ ਚੱਕਿਓ ਫੋਨ, ਉਹ ਫਾਇਦਾ ਲਾ ਲਿਓ। ਤੇ ਦੋ ਤੁਹਾਨੂੰ ਵਿਖਾਊਂਗਾ ਕੱਟੀਆਂ ਤੇ ਇੱਕ ਵਿਖਾਉਣੀ ਆ ਤੁਹਾਨੂੰ ਮਿੱਤਰੋ ਗਾਂ। ਚੰਗੇ ਦੁੱਧ ਤੇ ਚੱਲਦੀ ਆ, ਮਿਲ ਜੂਗੀ ਭਾਅ ਦੇ ਨਾਲ। ਆਓ ਸਾਰੀ ਜਾਣਕਾਰੀ ਕਰਦੇ ਆ ਡਿਟੇਲ ਸਾਂਝੀ ਤੁਹਾਡੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ। ਬਹੁਤ ਹੀ ਵਧੀਆ, ਬਸ ਗੁਰੂ ਦੀ ਕਿਰਪਾ ਹੈ।
ਸਿਹਤਾਂ ਦੇ ਪਰਿਵਾਰ ਜੀ? ਚਲੋ ਸ਼ੁਕਰ। ਅੱਛਾ, ਇੱਕ ਵਾਰੀ ਨਾਮ ਦੱਸ ਦਈਏ ਬਾਈ ਆਪਣਾ।
ਨਾ ਤਾਂ ਕਰਮਾ ਮੇਰਾ।
ਕਰਮਾ।
ਹਾਂਜੀ।
ਕਰਮੇ ਬਾਈ, ਫਿਰ ਇੱਕ ਗੱਲ ਦੱਸੀ ਮੈਨੂੰ, ਗਾਂ ਦੇ ਵਾਲਾਂ ਦੀ ਕਟਿੰਗ ਕਰਾਈ ਹੋਈ ਹੈ ਨਾ?
ਨਹੀਂ, ਗਾਂ ਤਾਂ ਉਹੀ ਬਸ ਲੂਈ ਪਹਿਲਾਂ ਹੀ ਉਹੀ ਬਰੀਕੀ ਜੀ ਸੀ, ਅੱਜ ਨਮਾਉਣ ਨਾ ਕਰਮਾਂ ਵਾਲੀ ਦੀ ਹੋਰ ਮਾੜੀ ਮੋਟੀ ਉੱਤੋਂ ਲੈ ਜੇ ਗਈ ਆ।
ਅੱਛਾ, ਕਿ ਵੇਖਣ ਨੂੰ ਠੀਕ ਹੈ, ਠੀਕ ਹੈ। ਨਾ ਮੈਨੂੰ ਐਂ ਲੱਗਾ ਮੈਂ ਜਿਵੇਂ ਕਟਿੰਗ ਕਰਾਈ ਹੁੰਦੀ ਹੈ। ਨਹੀਂ, ਠੀਕ ਹੈ।
ਹੂੰ
ਅੱਛਾ, ਗਾਂ ਤੋਂ ਸ਼ੁਰੂਆਤ ਕਰਦੇ ਆਪਾਂ, ਪਹਿਲਾਂ ਇਹਦੀ ਕੀ ਡਿਟੇਲ ਆ ਬਾਈ?
ਗਾਂ ਨੂੰ ਹੋ ਗਏ ਸਾਢੇ ਤਿੰਨ ਮਹੀਨੇ ਸੂਈ ਨੂੰ, ਸਾਢੇ ਤਿੰਨਾਂ ਤੋਂ ਦੋ ਚਾਰ ਦਿਨ ਉੱਤੇ ਹੀ ਹੋਣਗੇ, ਅੰਦਰ ਨਹੀਂ ਹੈਗੇ।
ਜੀ ਜੀ ਜੀ।
ਠੀਕ ਹੈ, ਬੱਛੀ ਇਹਦੇ ਮਗਰ ਆ, ਬੱਛੀ ਆਪਾਂ ਹੈਗੀ ਰੱਖਣੀ।
ਉਹ ਵੱਛੀ ਆਪਾਂ ਰੱਖਣੀ ਆ
ਹਾਂ, ਇਹ ਤੁਹਾਡੇ ਹੀ ਚੈਨਲ ਤੇ ਆਪਾਂ ਖਰੀਦੀ ਸੀ, ਰੋਡਿਆਂ ਤੋਂ ਖਰੀਦੀ ਸੀ ਤਿਲ ਗਾਂ।
ਜੀ, ਤਿਲ ਗਾਂ ਹਨਾ। ਠੀਕ ਆ ਜੀ, ਠੀਕ ਹੈ
ਠੀਕ ਆ, ਇਹ ਪਹਿਲਾਂ ਤਿਲ ਆ, ਇਹ ਜਾਂ ਤਾਂ ਇਹਦੀ ਕਿਸਮਤ 'ਚ ਫਰਕ ਲਾ ਲਓ ਜਾਂ ਆਪਣੀ 'ਚ ਲਾ ਲਓ।
ਜੀ
ਇਹ ਦੂਏ ਦਿਨ ਹੀ ਆ ਕੇ ਜਿਹੜਾ ਤੀਜਾ ਥਾਣਾ, ਇੱਕ ਤਾਂ ਪਹਿਲਾਂ ਹੀ ਤਿਲ ਸੀ, ਤਿੰਨ ਸੀਗੇ, ਤੇ ਜਿਹੜਾ ਤੀਜਾ ਸੀ ਕਮਹਿਣੀ ਦਾ ਮੂੰਹ ਲਾ, ਉਹ ਥਾਣੇ ਦਾ ਵੱਢਿਆ ਗਿਆ ਸੀ,
ਜੀ ਜੀ ਜੀ। ਵੱਢਿਆ ਗਿਆ ਉਦੋਂ, ਲੇਵਾ ਬਹੁਤ ਜ਼ਿਆਦਾ ਸੀ ਇਹਦੇ।
ਬਹੁਤ ਜ਼ਿਆਦਾ ਸੀ। ਹਾਂ, ਮੰਨ ਲਓ ਵੀ ਪਤਾ ਨਹੀਂ ਕਿਹੜੇ ਹਿਸਾਬ ਨਾਲ ਕਿਸੇ ਪਸ਼ੂ ਨੇ ਪੈਰ ਧਰਿਆ ਜੋ ਕੀ ਬਣਿਆ।
ਹੂੰ, ਠੀਕ ਹੈ ਜੀ। ਹੁਣ ਚਵਿੰਦੀ ਕਿਵੇਂ ਆ ਇੱਥੋਂ ਵੈਸੇ?
ਚੋਂਦੀ ਇਹ ਮੰਨ ਲਓ ਦੁੱਧ ਤਾਂ ਜਾਣੀ ਸਹੀ ਹੀ ਆਉਂਦਾ, ਉਸ ਥਣ ਚੋਂ ਵੀ ਆਉਂਦਾ, ਪਰ ਉਹ ਦਿਹਾੜੀ ਦੇ ਵਿੱਚ ਇੱਕ ਵਾਰੀ ਵਿਚਾਲ ਦੀ ਚੋਣਾ ਪੈਂਦਾ, ਉਵੇਂ ਕਰਨ ਲੱਗ ਜਾਂਦਾ।
ਜੀ। ਚੋਣਾ ਬਣਾ ਨਹੀਂ ਤਾਂ ਉਵੇਂ ਕਿਰਨ ਲੱਗ ਪਏ।
ਜਾਣੀ ਹੁਣ ਆਪਾਂ ਦੋ ਥਣਾਂ ਦਾ ਹੀ ਮੰਨ ਕੇ ਦੇਣੀ ਹੈ, ਕਿਉਂਕਿ ਆਪਾਂ ਇਹਦੇ ਉਦੋਂ ਇਲਾਜ ਕਰਾਇਆ, ਟਾਂਕੇ ਟੂੰਕੇ ਵੀ ਲੱਗੇ, ਤੇ ਹੁਣ ਇਹ ਜਦੋਂ ਡਰਾਈ ਹੋ ਗਈ ਉਦੋਂ ਮਾੜਾ ਜਿਹਾ ਟਾਂਕਾ ਲੱਗ ਜੂਗਾ, ਫਿਰ ਇਹ ਕਿਰਨੋਂ ਵੀ ਹਟ ਜੂ।
ਠੀਕ ਆ, ਹਾਂ, ਫਿਰ ਕਿਰਨ ਸਹੀ ਹੋ ਜੂਗੀ ਹਨਾ।
ਹਾਂ ਹਾਂ ਹਾਂ
ਹੂੰ, ਹੁਣ ਚਵਾਈ ਕਰਦੀ ਆ, ਫਿਰ ਉਹ ਜਿਹੜਾ ਰਾਹ ਉਹ ਬੰਦ ਨਹੀਂ ਹੁੰਦਾ ਹਨਾ।
ਹਾਂ, ਉਹ ਜਦੋਂ ਇਹ ਟਾਈਮ ਦੇ ਨੇੜੇ ਜਾ ਵੜੈਂਦੀ ਹੈ ਚੁਆਈ ਦੇ ਦੇ, ਉਦੋਂ ਛਿੱਟੇ ਡਿੱਗਣ ਲੱਗ ਜਾਂਦੇ, ਫਿਰ ਉਹ ਸਾਨੂੰ ਚੋਣੀ ਪੈਂਦੀ ਹੈ, ਉਹ ਥਾਣ ਪਹਿਲਾਂ ਚੋਣਾ ਪੈਂਦਾ।
ਹੂੰ ਹੂੰ ਚੋਣੀ ਪੈਂਦੀ ਹੈ। ਦੁੱਧ ਕਿੰਨੇ ਤੇ ਚੱਲਦੀ ਆ ਬਾਈ?
ਦੁੱਧ ਹੁਣ ਹੋਊਗਾ ਇਹਦੇ ਥੱਲੇ ਜਿਹੜਾ ਸਹੀ ਕੰਡੇ ਵਾਲਾ ਚੌਦਾਂ ਪੰਦਰਾਂ ਕਿਲੋ ਸਹੀ ਹੈ ਜਿਹੜਾ ਚਬਾਉਂਦੀ ਆ।
ਹੈਂ, ਚੁ ਚਵਾਉਂਦੀ ਆ ਜਿਹੜਾ।
ਹਾਂ, ਬਾਕੀ ਆਪਾਂ ਦੋ ਥਣਾਂ ਦਾ ਹੀ ਕਰਕੇ ਦੇਣੀ ਆ।
ਠੀਕ ਆ ਬਾਈ, ਠੀਕ
ਥਣ ਤੀਜਾ ਵੀ ਚੱਲਦਾ, ਪਰ ਉਹ ਵੱਢਿਆ ਗਿਆ ਸੀ, ਜੋ ਗੱਲ ਆਪਾਂ ਦੱਸਤੀ ਆ।
ਠੀਕ ਆ ਬਾਈ, ਠੀਕ ਆ। ਹੂੰ, ਹਾਂ। ਅੱਛਾ, ਅੱਜ ਫਿਰ ਕਿੰਨੇ ਦੀ ਦੇ ਦਈਏ ਕਾਟੇ ਬਾਟੇ?
ਅੱਜ ਆਪਾਂ ਬਾਈ ਹਜ਼ਾਰ ਦੀ ਦੇ ਦਿਆਂਗੇ ਜੀ।
ਬਾਈ ਹਜ਼ਾਰ ਦੀ ਦੇ ਦਿਆਂਗੇ, ਮਾਨਤਾ ਵਿੱਚੋਂ ਕੋਈ ਆਏਗਾ।
ਹਾਂ ਚਲੋ, ਉਹ ਤਾਂ ਭੈਣ ਭਰਾ ਦਾ ਕੋਈ ਗੱਲ ਨਹੀਂ,
ਹਾਂ, ਮੈਂ ਗਾਂ ਇੱਕ ਗੱਲ ਹੋਰ ਆ ਬਾਈ, ਜੋਬਨ ਸੀ ਕੋਈ ਗਾਂ ਦੇ ਉੱਤੇ ਉਦੋਂ ਉਦੋਂ ਅਠਾਈ ਤੀਹ ਤੀਹ ਕਿਲੋ ਕਰਦੀ ਸੀ ਨਾ, ਦੇ ਵੀ ਦੇਣਾ ਸੀ ਬਾਈ ਨੇ।
ਬਸ ਕਰਦੀ ਸੀ। ਹਾਂ, ਇਹ ਜੇ ਹਾਂ ਜੇ ਇਹਦਾ ਥਣ ਨਾ ਨਾ ਵੱਢਿਆ ਜਾਂਦਾ, ਕਿਉਂਕਿ ਫਿਰ ਮਹੀਨਾ ਤਾਂ ਇਹਨੇ ਵਿਪਤਾ ਕੱਟੀ, ਫਿਰ ਦਵਾਈ ਬੂਟੀ ਲੱਗੀ, ਟੀਕੇ ਟੱਲੇ ਲੱਗੇ, ਹਨਾ, ਫਿਰ ਰੁਲ ਗਈ ਇਹ।
ਵਿਪਤਾ ਕੱਟੀ, ਦਵਾਈ ਟੀਕੇ ਲੱਗੇ, ਹਾਂ, ਨਾਲੇ ਬਾਕੀ ਗਰਮ ਟੀਕੇ ਲੱਗੇ ਹਨਾ।
ਹਾਂ,
ਇੱਕ ਗੱਲ ਹੋਰ ਜੀ, ਉਦੋਂ ਵੀਹ ਬਾਈ ਕਿਲੋ ਤਾਂ ਬੋਲੇ ਤੋਂ ਸਟਾਰਟਿੰਗ ਸੀ।
ਬੌਲੇ ਤੋਂ ਸਟਾਰਟ ਹੋਈ ਸੀ ਇਹ।
ਹੂੰ
ਇਹਨੇ ਤਿੰਨ ਡੰਗ ਆਪਣੇ ਘਰੇ ਮੈਂ ਸਹੀ ਚੋਈ ਆ, ਇਹ ਚੌਥੇ ਡੰਗ ਨੂੰ ਵੱਢਿਆ ਗਿਆ।
ਠੀਕ ਆ। ਚੌਥੇ ਡੰਗ ਨੂੰ ਵੱਢਿਆ ਗਿਆ।
ਹਾਂ
ਬੜੀ ਮੰਗ ਹੋਈ ਸੀ ਉਦੋਂ ਇਹਦੀ ਹਨਾ, ਦਵਾਈ ਪੈ ਗਈ ਸੀ ਉਦੋਂ ਤਾਂ, ਤੈਨੂੰ ਵੀ ਨਫਾ ਬਹੁਤ ਲਾਉਂਦੇ ਸੀ।
ਹਾਂ, ਬਹੁਤ ਜ਼ਿਆਦਾ, ਬਹੁਤ ਨਫਾ ਲਾਉਂਦੇ ਸੀ ਭਰਾ। ਹਾਂ, ਚਲੋ ਹੁਣ ਵੀ ਆਏ ਆ, ਜਿਹਨੇ ਮੰਨ ਲਓ ਵੇਖੋ ਦੁੱਧ ਚੌਦਾਂ ਪੰਦਰਾਂ ਕਿਲੋ ਦੁੱਧ ਹੀ ਜਾਣਾ ਇਹਨੇ।
ਹੂੰ ਹੂੰ ਹਾਂ ਹਾਂ, ਦੇਈ ਜਾਣਾ ਜੀ,
ਗਾਹਾਂ ਜੇ ਚੰਗੀ ਸਾਂਭੂਗਾ ਬੰਦਾ ਕੋਈ ਬੱਚੇ ਵਧੀਆ ਦੇਊਗੀ।
ਦੇ ਜੂਗੀ ਬਾਈ।
ਬੱਚੀ ਦਿੱਤੀ ਇਹਨੇ ਬਹੁਤ ਟੌਪ ਦੀ ਬੱਚੀ ਆਪਣੇ ਕੋਲੇ ਆ, ਕਿਉਂਕਿ ਆਪਾਂ ਬਾਈ ਬੱਚੀ ਵੀ ਮੁੱਲ 'ਚ ਹੀ ਰੱਖਣੀ, ਆਪਾਂ ਕਿਹੜਾ ਹੁਣ ਊਂ ਰੱਖਣੀ ਵਿਚਾਰੀ, ਉਹ ਮੁੱਲ 'ਚ ਹੀ ਪੈ ਗਈ।
ਹਾਂ ਹਾਂ ਹਾਂ, ਮੁੱਲ 'ਚ ਪੈ ਗਈ ਬਾਈ, ਮੁੱਲ 'ਚ, ਸਹੀ ਗੱਲ ਆ ਬਾਈ।
ਤੇ ਹੁਣ ਉਸ ਹਿਸਾਬ ਨਾਲ ਇਹ ਦੋ ਢੇਰੀਆਂ ਤੋਂ ਵੀ ਥੱਲੇ ਹੀ ਆਪਾਂ ਦੇ ਰਹੇ ਹਾਂ, ਘੱਟ ਹੀ ਆ।
ਹਾਂ, ਦੇ ਦੇਣੀ ਬਾਈ, ਘਾਟਾ ਹੀ ਆ ਇਹਦੇ 'ਚ ਨਫਾ ਤਾਂ।
ਹਾਂ
ਹਾਂ, ਅੱਛਾ, ਇਹ ਅੱਜ ਬਾਈ ਹਜ਼ਾਰ ਦੀ ਐਂ ਦੇ ਦਿਆਂਗੇ ਆਪਾਂ।
ਹਾਂਜੀ, ਨਾ ਨਾ ਘੋੜੀ ਵਰਗੇ ਹੋਣਗੇ ਜਾਨਵਰ ਆਪਣੇ ਤੋਰਨ ਤਰਾਉਣ ਵਾਲੇ ਤਾਂ।
ਠੀਕ ਹੈ, ਇਹਨੂੰ ਤਾਂ ਤੁਰਨ ਨੂੰ ਤਾਂ ਰਹਿਣ ਹੀ ਦੇ। ਹਾਂ ਹਾਂ। ਅੱਛਾ, ਤੇ ਆਹ ਕੱਟੀ ਜਿਹੜੀ ਬਈ ਬੱਲੇ ਮੱਥੇ ਵਾਲੀ?
ਇਹ ਹੈਗੀ ਆ ਦਸ ਕੁ ਮਹੀਨਿਆਂ ਦੀ ਹੋਊਗੀ।
ਠੀਕ ਆ ਬਾਈ, ਤੇ ਦਸਾਂ ਮਹੀਨਿਆਂ ਦੀ ਆ ਹੈ, ਕੱਟੀ ਚੰਗੀ ਆ ਹਨਾ ਬਾਈ?
ਠੀਕ, ਹਾਂਜੀ। ਇਹ ਆਪਾਂ ਚਾਰ ਕੁ ਮਹੀਨਿਆਂ ਦਾ, ਚੌਂ ਸਾਢੇ ਚੌਂ ਮਹੀਨਿਆਂ ਦਾ ਬੱਚਾ ਲਿਆ ਸੀ।
ਇਹ ਸਾਂਭਿਆ।
ਇਹ ਆਪਣੇ ਹਾਂ ਹੁਣ ਦੀਆਂ ਨਹੀਂ ਲਈਆਂ ਹੋਈਆਂ, ਜਾਣੀ ਪਹਿਲਾਂ ਤੋਂ ਹੀ ਲਈਆਂ ਹੈ,
ਹਾਂ, ਤੇ ਬਾਈ ਇਹ ਵੀ ਮੇਰਾ ਸਾਂਭ ਲੈਂਦਾ ਉਹਦਾ।
ਸਾਂਭੀਆਂ ਹੋਈਆਂ। ਹਾਂ ਤੇ ਹਾਂ ਹਾਂ ਦੁੱਧ ਦੱਧ ਪੀਂਦੀ ਆ, ਹੁਣ ਵੀ ਪੀ ਲੈਂਦੀ ਆ ਜੇ ਪਿਆ ਦਈਏ ਤਾਂ।
ਹੂੰ, ਚਮਕ ਚਮਕ ਆ ਗਈ ਹੁਣ ਕਰਨ ਵਾਲੀ। ਹੂੰ, ਠੀਕ ਆ ਬਾਈ, ਠੀਕ ਆ।
ਹਾਂ, ਇਹ ਛੱਬੀ ਹਜ਼ਾਰ ਦੀ ਦੇ ਦੇ।
ਇਹ ਕਿੰਨੇ ਦੀ ਦੇ ਦਿਆਂਗੇ ਬਾਈ ਆਪਾਂ? ਛੱਬੀ ਹਜ਼ਾਰ ਦੀ ਦੇ ਦਾਂ, ਮਾਨਤਾਨ ਵਿੱਚੋਂ ਥੋੜਾ ਬਹੁਤ।
ਹਾਂ, ਮਾਨ ਤਾਨ ਕਰਦੇ, ਪਰ ਬੱਚਾ ਚੰਗਾ ਬਹੁਤ ਆ, ਮਾਰਕਿੰਗ ਸਾਰੀ ਥਣਾ ਤੋਂ ਦੇਖੀ ਤੋਂ ਝੋਲੀ ਤੋਂ ਕੱਟੀ ਕਿਸ ਤਕਾਂ ਦੀ ਆ।
ਠੀਕ ਆ ਬਾਈ, ਲੈ ਵੀ। ਹਾਂ, ਨਹੀਂ ਓਕੇ ਦੀ ਰਿਪੋਰਟ। ਹਾਂ ਬਾਈ, ਸਾਂਭਣ ਵਾਲੇ ਨੂੰ ਇੱਕ ਚੀਜ਼ ਬਣੂਗੀ, ਕਿਉਂਕਿ ਕੱਟੀ ਲੋਲੀ ਪੋਲੀ ਵਾਲੀ ਆ।
ਹਾਂ, ਇੱਕ ਸਿੰਘ ਇਹਦਾ ਚਿੱਟਾ, ਇੱਕ ਹੀ ਉਹ ਡੱਬੀ ਕੱਟੀ ਦਾ ਚਿੱਟਾ ਹੈ।
ਹੂੰ ਹੂੰ ਤੇ ਆ ਪੂਰਾ ਬਾਈ ਫਿਰ ਇਹ ਕੱਟਾ ਆ ਗਿਆ, ਇਹ ਕਿੰਨੇ ਮਹੀਨਿਆਂ ਦਾ ਆ ਗਿਆ ਬਾਈ?
ਇਹ ਕੱਟਾ ਹੈ। ਇਹ ਮੰਨ ਲਓ ਸਾਲ ਦਾ ਮੰਨ ਲਓ, ਸਾਲ ਤੋਂ ਹੋ ਸਕਦਾ ਮਹੀਨਾ ਬਾਹਰ ਹੀ ਹੋਵੇ, ਜਾਣੀ ਸਾਲ ਦਾ ਮੰਨ ਲਓ, ਤੇਰਾਂ ਮਹੀਨਿਆਂ ਦਾ ਮੰਨ ਲੇ ਭਰਾ, ਕੋਈ ਸਾਲ ਦਾ ਮੰਨ ਲੇ।
ਠੀਕ ਆ ਬਾਈ, ਠੀਕ ਆ। ਹੂੰ, ਕੱਟਾ ਚੰਗਾ ਹਨਾ ਬਾਈ।
ਹਾਂਜੀ,
ਹੂੰ, ਇਹ ਕਿੰਨੇ ਦਾ ਦੇ ਦਿਆਂਗੇ ਬਾਈ?
ਇਹ ਇੱਕੀ ਹਜ਼ਾਰ ਦਾ ਦੇ ਦਿਆਂਗੇ।
ਇੱਕੀ ਹਜ਼ਾਰ ਦਾ ਦੇ ਦਿਆਂਗੇ। ਇਹਦੇ ਵਿੱਚ ਮਾਨਤਾਨ ਹੋ ਜੂ?
ਹੂੰ ਹਾਂ, ਹੋ ਜੂ, ਉਹਦਾ ਇੱਕੀ ਚੋਂ ਮਾਨਤਾਨ।
ਇਹਦਾ ਛੱਬੀ ਚੋਂ ਮਾਨਤਾਨ ਹੁੰਦਾ, ਇੱਕੀ ਚੋਂ ਮਾਨਤਾਨ। ਜੇ ਕੋਈ ਤਿੰਨੇ ਖਰੀਦ ਲਵੇ ਵੀ ਯਾਰ, ਮਾਨਤਾ ਨਹੀਂ ਕਰਾਂਗੇ, ਪਹੁੰਚ ਰੱਖੇਗਾ ਤੁਸੀਂ।
ਹਾਂ, ਫਿਰ ਉਹੋ ਜਿਹਾ ਵੱਧ ਮਾਨਤਾਨ ਵੀ ਕਰਦੇ। ਚਲੋ ਉਹੋ ਜਿਹਾ ਜਿਹੇ ਜਿਹਾ ਭਰਾ ਨਾ ਕੋਈ ਹੋਊ, ਉਹੋ ਜਿਹਾ ਕਰਦਾ।
ਨਹੀਂ ਫਿਰ ਤਾਂ ਕਰਦੀ ਹੈ ਸੌ ਕਿਲੋਮੀਟਰ ਦੀ ਲੈ ਕੇ ਰੱਬ ਦਾ ਨਾਂ ਹੈ, ਫਿਰ ਉਹ ਆਪਣੀ ਆਫਰ ਨਾ ਨਾ ਬੰਦ ਹੋ ਜੇ।
ਜਿਹੜਾ ਭਰਾ ਤਿੰਨੇ ਇਕੱਠੇ ਲਊਗਾ,
ਜੇ ਆਪਾਂ ਆਫਰ ਦਾ ਫਾਇਦਾ ਹੁਣ ਚੱਲ ਪਾਈ ਤਾਂ ਵੀਡੀਓ ਆਪਾਂ ਲੇਟ ਆ, ਤੇ ਆਫਰ ਨਾ ਬੰਦ ਕਰੀਏ।
ਜਿਹੜਾ ਭਰਾ ਇਹ ਛੋਟੇ ਜਾਨਵਰ ਤਿੰਨੇ ਲਊਗਾ, ਉਹਨੂੰ ਸੌ ਕਿਲੋਮੀਟਰ ਦੀ ਪਹੁੰਚ ਆਪਾਂ ਦੇ ਦਿਆਂਗੇ।
ਹਾਂ ਠੀਕ ਠੀਕ ਹੈ ਬਾਈ, ਠੀਕ ਹੈ। ਲੈ ਵੀ ਮਿੱਤਰੋ, ਜਿਹੜਾ ਭਰਾ ਤਿੰਨੇ ਜਾਨਵਰ ਇਕੱਠੇ ਲਊਗਾ, ਚਾਹੇ ਇੱਕ ਅੱਧੀ ਗੁਆਂਢੀਆਂ ਨੂੰ ਦਵਾ ਲਿਓ ਜੇ ਤੇ ਦੋ ਆਪ ਲੈ ਲਿਆ ਜੇ, ਤੇ ਜੇ ਤਿੰਨਾਂ ਨੇ ਇੱਕ ਇੱਕ ਕਰਨੀ ਹੈ, ਚਾਚੇ ਤਾਏ ਤੁਸੀਂ ਫਿਰ ਲੜਨਾ ਪਿਆ ਜੇ ਕਿਤੇ ਵੀ, ਫਿਰ ਤਿੰਨਾਂ ਨੇ ਇੱਕ ਇੱਕ ਕਰਨੀ ਹੈ ਤੇ ਫਿਰ ਇੱਕ ਇੱਕ ਵੀ ਕਰ ਲਿਆ ਜੇ, ਕੋਈ ਚੱਕਰ ਨਹੀਂ। ਇੱਕ ਕੱਟਾ ਆ ਜਾਊਗਾ ਤੇ ਦੋਵਾਂ ਦੇ ਘਰੇ ਕੱਟੀਆਂ ਆ ਜਾਣਗੀਆਂ। ਉਹ ਕੱਟੀ ਦੀ ਕਿੰਨੀ ਉਮਰ ਆ ਡੱਬੀ ਦੀ?
ਉਹ ਡੱਬੀ ਦੀ ਹੋਊਗੀ, ਉਹ ਵੀ ਕੱਟੇ ਵਾਂਗੂ ਹੀ ਮੰਨ ਲਓ ਤੇਰਾਂ ਮਹੀਨਿਆਂ ਦੇ ਮੰਨ ਲਓ, ਕੋਈ ਚੌਦਾਂ ਦੀ ਮੰਨ ਲਓ, ਤੇਰਾਂ ਚੌਦਾਂ ਮਹੀਨੇ।
ਹੂੰ, ਵੱਛੀ ਦੇ ਭੁਲੇਖਾ ਪਾਉਂਦੀ ਹੈ ਹਨਾ, ਤੇ ਜੇ ਗਾਵਾਂ 'ਚ ਬੰਨੀ ਜਾਵੇ ਤਾਂ ਮੈਂ ਨਹੀਂ ਪਤਾ ਲੱਗਣਾ ਫਿਰ
ਹਾਂ, ਨਹੀਂ ਪਤਾ ਲਾ। ਉਹਦੀ ਮਾਂ ਵੀ ਬਹੁਤ ਚੰਗੀ ਹੈ, ਨਜਾਇਜ਼ ਚੰਗੀ ਆ ਉਹ ਡੱਬੀ ਕੱਟੀ ਦੀ।
ਉਹ ਡੱਬੀ ਕੱਟੀ ਦੀ।
ਹਾਂ, ਉਹ ਵੀ ਮੇਰੀ ਰੱਖੀ ਹੋਈ ਸੀ, ਉਹਨੂੰ ਘੱਟ ਤੋਂ ਘੱਟ ਸੱਤ ਅੱਠ ਮਹੀਨੇ ਹੋ ਗਏ ਮੇਰੇ ਕੋਲ ਸਾਂਭਦੇ ਨੂੰ।
ਠੀਕ ਆ ਬਾਈ, ਠੀਕ ਆ, ਠੀਕ ਆ। ਉਹਨੂੰ ਵੀ ਸਾਂਭਦੇ ਨੂੰ ਹੈ।
ਹਾਂ,
ਠੀਕ ਆ ਬਾਈ, ਉਹ ਅੱਜ ਕਿੰਨੇ ਦੀ ਦੇ ਦਾਂ ਇਕੱਲੀ ਜੇ ਲੈਣੀ ਹੋਵੇ?
ਕੱਲੀ ਅਠਾਈ ਦੀ ਦੇ ਦਿਆਂ,
ਅਠਾਈ ਦੀ ਦੇ ਦਾਂਗੇ। ਜੇ ਕੋਈ ਤਿੰਨੇ ਲੈ ਲਵੇ ਤਾਂ ਮਾਨਤਨ ਖੁੱਲਾ ਕਰ ਦੇ, ਤੇ ਸੌ ਕਿਲੋਮੀਟਰ ਦੇ ਕਹਿੰਦੇ ਤੇ ਪਹੁੰਚ ਫ੍ਰੀ ਫੋਨ।
ਫੇਰ ਮਾਨਤਾਨ ਕਰ ਦਿਆਂਗੇ। ਹਾਂ, ਘੇਰੇ ਦਾ ਪਹੁੰਚ ਵੀ ਦੇ ਦਾਂਗੇ, ਚਲੋ ਜੇ ਉਹ ਸਾਰਿਆ ਮਾਨਤਾਨ ਵੀ ਕਰ ਦਿਆਂਗੇ।
ਠੀਕ ਆ ਬਾਈ, ਓਕੇ। ਅੱਛਾ, ਨੰਬਰ ਆਪਣਾ ਕਿੰਨਾ ਸੀ ਬਾਈ ਜੀ?
ਅਠਾਨਵੇਂ ਇੱਕ ਉਣੰਜਾ ਛਪੰਜਾ ਦੋ ਇਕਤਾਲੀ।
ਛਪੰਜਾ ਦੋ ਇਕਤਾਲੀ, ਅਠਾਨਵੇਂ ਇੱਕ ਉਣੰਜਾ ਛਪੰਜਾ ਦੋ ਇਕਤਾਲੀ, ਅਠਾਨਵੇਂ ਇੱਕ ਉਣੰਜਾ ਛਪੰਜਾ ਦੋ ਇਕਤਾਲੀ ਬਾਈ ਦਾ ਨੰਬਰ। ਇਸ ਨੰਬਰ ਤੇ ਕਰਨੀ ਮਿੱਤਰੋ ਤੁਸੀਂ ਬਾਈ ਹੁਣਾਂ ਦੇ ਨਾਲ ਗੱਲਬਾਤ। ਚਾਰ ਜਾਨਵਰ ਦਿਖਾਏ, ਇੱਕ ਗਾਂ ਤੇ ਤਿੰਨ, ਦੋ ਕੱਟੀਆਂ ਤੇ ਇੱਕ ਕੱਟਾ। ਇਸ ਤਰ੍ਹਾਂ ਦੇ ਹੋਰ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਕੈਮਰਾਮੈਨ ਗੁਰਦੀਪ ਗਿੱਲ ਦੇ ਨਾਲ ਇਜਾਜ਼ਤ ਵੱਲੋਂ ਵੱਧਦੇ ਹਾਂ, ਧੰਨਵਾਦ।